ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਚਾਰ ਐਨੀਮਲ ਲੈ ਕੇ ਆਏ ਆ। ਇੱਕ ਤਾਂ ਸੂਈ ਸਵਾਈ ਝੋਟੀ ਹੈ ਜੀ, ਇੱਕ ਗੱਬਣ ਮੱਝ ਆ ਤੇ ਦੋ ਕੱਟੇ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਲੈਣੇ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਸਦੀਪ ਸਿੰਘ ਜੀ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ।
ਪਿੰਡ। ਠੀਕ ਆ ਬਾਈ, ਵਾਹਵਾ ਟਾਈਮ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਜੀ।
ਬਸ ਆਈਂ ਵੀਰੇ, ਬਾਈਆਂ ਬੂਈਆਂ ਛੱਡਦੇ ਸੀ ਯਾਰ, ਪਸ਼ੂ ਲਏ ਨਹੀਂ ਗਏ।
ਠੀਕ ਆ ਜੀ, ਹੁਣ ਚੱਲਿਆ ਕਰੋ ਰੂਟੀਨ 'ਚ।
ਹਾਂ, ਹੁਣ ਪਾਇਆ ਕਰਾਂਗੇ ਵੀਰੇ।
ਠੀਕ ਆ, ਹਫਤੇ 'ਚ ਇੱਕ ਦੋ ਵੀਡੀਓ ਪੱਕੀਆਂ।
ਹਾਂ, ਜ਼ਿਆਦਾ ਹੀ ਪਾਵਾਂਗੇ।
ਠੀਕ ਆ ਜੀ। ਸੂਆ ਬਾਈ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਣ ਆ ਵੀਰੇ, ਪਹਿਲਾ ਸੂਆ ਸੂਈ ਆ।
ਪਹਿਲਾ ਸੂਆ ਸੂਈ ਹੈ। ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਵੀਰੇ ਹਫਤਾ ਹੋ ਗਿਆ, 8 ਦਿਨ ਹੋ ਗਏ ਜੀ।
ਇੱਕ ਹਫਤਾ ਹੋ ਗਿਆ ਜੀ।
ਹਾਂਜੀ ਵੀਰੇ, ਕੱਟਾ ਵਾ।
ਬੱਚਾ ਕੀ ਦਿੱਤਾ ਜੀ? ਆਹ ਵਾਲਾ ਜੀ, ਬੱਚਾ ਮਗਰ ਕੱਟਾ।
ਹਾਂ ਵੀਰੇ।
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ?
ਵੀਰੇ 8 ਕਿਲੋ ਦੁੱਧ ਹੈ, 7 ਕਿਲੋ ਦਾ ਭਲਾ ਕੰਡਾ ਮਾਰ ਕੇ ਮਿਲ ਲਵੇ ਦੁੱਧ, 8 ਹੀ ਉੱਪਰ ਆਪਾਂ 7 ਹੀ ਦੱਸਣਾ।
ਜੋਕ ਕੇ ਦੇ ਦਾਂਗੇ। ਠੀਕ ਹੈ, ਜੇਰ ਦੀ ਡਨ ਹੈ ਜੀ।
ਜੇਰ ਦੀ ਡਾਨਾ ਵੀਰੇ, ਥਣਾ ਦੀ ਓਕੇ ਆ, ਥਣਾ ਦੀ ਓਕੇ ਵੀਰੇ, ਬੇਫਿਕਰ ਹੋ ਗਿਆ ਵੀਰੇ।
ਥਣਾ ਦੀ ਓਕੇ, ਕੋਈ ਪੂਰ ਛਿੱਟਾ ਬੇਫਿਕਰ ਹੋ ਕੇ ਆ ਕੇ ਬਹਿ ਜੇ। ਸੀਲ
ਇੱਕ ਵੀਰੇ ਨਿੱਕਾ ਜਿਹਾ, ਇਹ ਪਹਿਲਾਂ ਪਹਾੜਾ ਲੈਂਦੀ ਆ।
ਹਾਂ, ਧਾਰ ਚੋਣ ਵੇਲੇ
ਹਾਂ, ਵੀ ਬੱਚੇ ਨੂੰ ਚੱਟਦੀ ਹੈਗੀ ਆ, ਸਾਰਾ ਮਗਰ ਹੀ ਭੱਜਦੀ ਆ, ਵੀ ਬੱਚਾ ਉਹ ਪਹਿਲਾਂ ਬੱਚੇ ਤੇ ਨਹੀਂ ਆਉਂਦੀ, ਪਹਿਲਾਂ ਪਹਾੜੇ ਦੀ ਆਉਂਦੀ ਆ।
ਪਹਿਲਾਂ ਪਹਾੜਾ ਪਾ ਕੇ ਬੱਚਾ ਛੱਡ ਲਓ,
ਹਾਂ, ਬੱਚਾ ਨਹੀਂ ਛੱਡਣਾ, ਉਹ ਥਾਪੀ ਮਾਰ ਕੇ ਬਹਿ ਜਾ, ਬੱਚੇ ਦੀ ਲੋੜ ਨਹੀਂ, ਬਾਅਦ ਚ ਬੱਚੇ ਨੂੰ ਚੰਗਾਈ ਜਾਂਦੀ ਖੁਸ਼ ਹੋ ਕੇ।
ਬੱਚੇ ਦੀ ਲੋੜ ਹੀ ਨਹੀਂ। ਠੀਕ ਹੈ, ਬਾਅਦ 'ਚ ਚੰਗਾਈ ਜਾਂਦੀ।
ਹਾਂ, ਬਾਅਦ ਚ ਚੰਗਾਈ ਜਾਂਦੀ ਆ।
ਠੀਕ ਹੈ ਜੀ, ਜਾਣੀ ਪਹਿਲਾਂ ਦੱਸਿਆ ਚੰਗਾ ਹੁੰਦਾ ਜੀ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ।
ਹਾਂ ਵੀਰੇ, ਇੰਨੀ ਵਾਟ ਆਉਣਾ ਹੁੰਦਾ। ਹਾਂ
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਸੂਆ ਪਹਿਲਾ ਸੂਈ, ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋ ਵੀਰੇ ਚੌਗੀ ਆ।
ਠੀਕ ਆ, ਮੂੰਹ ਤੋਂ ਚਾਰ ਦੰਦ ਦਾ, ਬੱਚਾ ਮਗਰ ਕੱਟਾ ਹੈ ਜੀ। 8 ਦਿਨ ਹੋ ਗਏ ਸਮਾਂ ਸੂਈ ਨੂੰ ਜੀ। ਜਿਹੜਾ ਨੈਟ ਦੁੱਧ ਤਿਆਰ ਆ ਉਹ ਹੈਗਾ 8 ਕਿਲੋ, 7 ਕਿਲੋ ਬਾਈ ਦੇ ਘਰੇ 2 ਟਾਈਮ 4 ਟਾਈਮ, ਚਾਹੇ ਕੋਈ ਸੱਜਣ 6 ਟਾਈਮ ਚਵਾਈ ਕਰ ਸਕਦਾ ਹੈ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ। ਸਿੰਘ ਇਹਦੇ ਬਈ ਜਫਰਾਬਾਦੀ ਵਾਂਗੂ ਆ ਨਾ, ਥੋੜਾ ਜਿਹਾ ਪੈਂਦੇ ਆ, ਖੁੱਲੇ ਆ ਸਿੰਘ।
ਚਵਾਈ ਬਹੁਤ ਚੰਗੀ ਵੀਰੇ। ਹਾਂ, ਥੋੜੇ ਸਿੰਘ ਵੀਰੇ ਖੁੱਲਾ ਥੋੜਾ ਜਿਹਾ। ਹਾਂ ਹਾਂ,
ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ ਜੀ, ਚਾਰ ਹੀ ਥਣ ਆ, ਫੋੜ ਨਹੀਂ ਛਾਂਕ ਨਹੀਂ, ਧਾਰਾ ਮਾਰ ਕੇ ਬਾਈ ਕਹਿੰਦਾ ਬਾਹਲੀ ਗੱਲ ਚੈੱਕ ਵੀ ਕਰਵਾ ਦਾਂਗੇ।
ਚਵਾਈ ਦੇ ਵੀਰੇ ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਬਾਹਲੀ ਗੱਲ ਆ
ਬਾਕੀ ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਓ। ਕਿੰਨਾ ਕੁ ਪਾਜੂ ਵੀਰੇ ਦੁੱਧ?
ਵੀਰੇ। ਦੁੱਧ ਯਾਰ 8 9 ਕਿਲੋ ਵੀ ਦੇਈਗੀ, ਬਹੁਤ ਆ ਜਿੱਡਾ ਕਿ ਮੁੱਲ ਆ ਵਿਚਾਰੀ ਦਾ।
ਠੀਕ ਆ, ਬਟਨਾਂ ਵਾਲਾ ਲੇਵਾ ਊਂ ਵੀ ਕਰਮ ਵਾਲਾ, ਕਰਮ ਵਾਲੀ ਤੇ ਚਲੋ ਹਾਈਟ ਤਾਂ ਨਾਰਮਲ ਆ ਜੀ, ਆਪਾਂ ਇਹ ਨਹੀਂ ਪਹਿਲਾਂ ਦੱਸ ਦਿੰਨੇ ਹਾਈਟ ਨਾਰਮਲ ਆ, ਪਰ ਬਰੀਕੀਆਂ ਬਹੁਤ ਨੇ ਜੀ ਵਿੱਚ।
ਬਟਨਾਂ ਵਾਲਾ ਲੇਵਾ ਵੀਰੇ, ਹਾਂ, ਸਾਫ ਸੁਥਰੀ ਬਹੁਤ ਆ ਜਿੰਨੀ ਹੈਗੀ। ਹਾਂ, ਬਰੀਕੀਆਂ ਬਹੁਤ ਆ।
ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਿੰਨਾ ਤੁਸੀਂ ਕਰ ਲਓਗੇ ਓਨੇ ਦੁੱਧ ਲੈ ਲਓਗੇ। ਡਿਮਾਂਡ ਕਰਨੀ ਬਈ ਜਮਾ ਆਪਾਂ ਲੈਣ ਦੇਣ ਵਾਲੀ ਪਹਿਲੀ ਵੀਡੀਓ ਆ, ਆਫਰ ਹੀ ਆ।
ਕਰਨਾ ਵੀਰੇ ਤੋਕੜਾਂ ਵਾਲਾ ਮੁੱਲ ਕਰਨਾ ਆਪਾਂ ਜਮਾ 52,000 ਦੀ ਜੈਸ ਨੂੰ ਆ ਵੀਰੇ ਮੁੱਲ, 55 ਕਰਾ ਲੇ, 60 ਕਰਾ ਲੇ ਕੋਈ ਹੋਰ ਦੱਸ ਵੀਰੇ।
ਕਿੰਨਾ ਜੀ ਦੇ ਦਾਂਗੇ? ਲਓ ਜੀ, ਆਹ ਤੋਕੜਾਂ ਦੇ ਭਾਅ 'ਚ ਤੁਹਾਨੂੰ ਸੱਜਰ ਮਿਲਣੀ ਆ ਜੀ। 52,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ। 8 ਕਿਲੋ ਜੋਕ ਕੇ ਲੈ ਜਾਓ, ਇੰਨਾ ਕੁ ਤਾਂ ਬਈ ਤੋਕੜਾਂ ਦਾ ਹੀ ਕਰਦਾ।
ਥਣ ਥੁਣ ਬਹੁਤ ਚੰਗਾ ਵੀਰੇ, ਚਵਾਈ ਬਹੁਤ ਚੰਗੀ ਆ।
ਚਵਾਈ ਦੀ ਇੱਕ ਨੰਬਰ ਆ ਤੇ ਜਿਹਨੂੰ ਪਸੰਦ ਆਉਂਦੀ ਆ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਇੱਕ ਬਾਈ ਕੋਲ ਗੱਭਣ ਮੱਝ ਆ ਤੇ ਦੋ ਹੈਗੇ ਆ ਕੱਟੇ।
2 ਨੰਬਰ ਵੀਰੇ, ਇਹ ਮੱਝ ਦੀ ਕੀ ਡਿਟੇਲ ਆ ਜੀ?
ਵੀਰੇ ਸੂਣ ਵਾਲੀ ਹੈ, ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ ਸੂਣਾ, ਠੀਕ ਆ।
ਹਾਂ ਵੀਰੇ, ਦਿਨ ਤਾਂ ਵੀਰੇ ਲੈ ਜੂਗੀ 10 ਅਜੇ ਖੁੱਲੇ।
ਦਿਨ ਕਿੰਨੇ ਲੈਂਦੀ ਆ ਬਾਈ? ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਮਾਲਕ ਦਾ 14-15 ਕਹਿੰਦੇ, ਆਪਾਂ ਨਹੀਂ ਕਹਿਣਾ, 12-13 ਕਿਲੋ ਤਾਂ ਮੈਂ ਆਰਾਮ ਨਾਲ ਦੁੱਧ ਦੇ ਦੂਗੀ, ਵੱਡੀ ਆ।
ਵਾਕਾ ਵੱਡੀ ਆ, ਵਜਨ ਵਾਲੀ ਆ, ਥਣਾ ਦੀ ਡੰਨ ਆ ਜੀ।
ਹਾਂ ਵੱਡੀ, ਹਾਂ ਵਜਨ ਵਾਲੀ ਮੈਂ ਵੀਰੇ, ਹਾਂ ਠਾਣਾ ਨਹੀਂ ਡਾਨਾ ਵੀਰੇ।
ਤੋੜ ਕੇ ਦਿਖਾ ਦੇ ਵੀਰੇ ਇਹ ਵੀ।
ਹਾਂ
ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ, ਦਿਨ ਲੈ ਜੂ ਹਫਤਾ 10 ਦਿਨ ਜੀ।
ਆਇਓ
ਮਾਲਕਾਂ ਨੇ ਤਾਂ ਬਾਈ ਦੱਸਦਾ ਬਾਹਲਾ ਦੁੱਧ ਦੱਸਿਆ, ਪਰ ਆਪਾਂ ਬਾਈ ਕਹਿੰਦਾ 12-13 ਕਿਲੋ ਹੀ ਕਹਿ ਕੇ ਦੇਣੀ ਆ, ਹੱਕ ਵੀ ਆ ਮੇਰੇ ਦੇਣ ਦਾ।
ਮੈਂ ਬਣੂ ਬਥੇਰੇ ਵੀਰੇ, ਹਜੇ ਕੱਚੀ ਕੱਚੀ ਆ।
ਕੱਚੀ ਆ ਹਜੇ, ਹਵਾਨਾ ਤਾਂ ਬਾਈ ਸਟਾਰਟ ਹੀ ਕੀਤਾ ਕਰਮ ਵਾਲੀ ਨੇ ਬਣਾਉਣਾ।
ਹਾਂ ਹਜੇ ਉੱਤਰਨੀ ਲੱਗੀ ਹੈ ਮੈਂ ਵੀਰੇ।
ਸਹੀ ਗੱਲ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ ਹਾਂ
ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਛਾਂਕ ਨਹੀਂ ਕੋਈ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਵਜਨ ਵਜੂਦ ਬੜਾ ਚੰਗਾ ਜੀ। ਇਹਦੀ ਡਿਮਾਂਡ ਫਿਰ ਆਫਰ 'ਚ ਕੀ ਰਹਿਣ ਵਾਲੀ ਹੈ ਜੀ?
ਵੀਰੇ ਲੋਕ ਤਾਂ ਯਾਰ 80 85 90 ਮੰਗੀ ਜਾਂਦੇ ਆ, ਆਪਾਂ 70 ਚੋਂ ਮਾਨਤਾਨ ਕਰ ਦਾਂਗੇ ਤਾਂ ਹੋਰ ਦੱਸ,
ਠੀਕ ਆ ਜੀ। ਲਓ ਜੀ 70, ਜੇ ਜੋੜਾ ਲੈ ਜੂ ਜੀ ਕੋਈ।
ਹੋਰ ਵੀ ਕਰ ਦਾਂਗੇ ਵੀਰੇ 1000 2000 ਹੋਰ 10,000।
ਠੀਕ ਹੈ ਜੀ। ਬਾਕੀ ਥਣਾਂ ਦੀ ਡਨ ਆ ਜੀ।
60 ਨਾ ਹੀ ਡਾਨਾ ਵੀਰੇ, ਕੋਈ ਭਾਰ ਨਹੀਂ ਕੋਈ ਪਿੱਛਾ ਨਹੀਂ, ਉਹਦੀ ਗਾਰੰਟੀ ਹੋਊ ਆਪਣੀ।
ਠੀਕ ਆ ਜੀ, ਠੀਕ ਆ ਬਾਈ।
ਹਾਂ
70,000 ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ, ਜਿਹਨੂੰ ਨਗ ਪਸੰਦ ਆਊਗਾ ਕਨੈਕਟ ਬਾਈ ਨਾਲ ਕਰ ਲਿਓ ਜੀ। ਇੱਕ ਚ 3 ਨੰਬਰ ਮਾਲੀ, ਇਹਦੀ ਕੀ ਡਿਟੇਲ ਹੈ ਜੀ?
ਵੀਰੇ 15-16 ਮਹੀਨਿਆਂ ਦਾ ਪਿੰਡੋਂ ਹੀ ਰਿਹਾ, ਖੀਰਾ ਆਪਾਂ ਪੱਟ ਕੇ ਦਿਖਾ ਦਿੰਦੇ ਦੰਦਾਂ ਦੇ।
ਖੀਰਾ ਹੀ ਆ। ਠੀਕ ਹੈ ਜੀ, ਦੰਦ ਪੱਟ ਕੇ ਦਿਖਾ ਦਿੰਨੇ ਆ ਤੁਹਾਨੂੰ,
ਹਾਂ ਮਈਆਂ ਦੇ ਕ੍ਰੋਸਿੰਗ ਕਰਦਾ ਪਰ ਛੱਡਿਆ ਨਹੀਂ ਹਜੇ ਨਾ।
ਛੱਡਿਆ ਨਹੀਂ ਆਪਾਂ।
ਆ ਦੇਖ।
ਲਓ ਜੀ, ਚੈੱਕ ਕਰ ਸਕਦੇ ਹੋ। ਬਾਕੀ ਖੀਰਾ ਹੀ ਆ ਬਾਈ, ਓਕੇ ਆ ਜੀ।
ਹਾਂ ਵੀਰੇ, ਹਾਂ
ਕੁੰਡਾ ਸਿੰਗ ਆ, ਕੋਈ ਸੀਮਨ ਰਿਕਾਰਡ ਪਤਾ ਜੀ ਇਹਦਾ?
ਨਹੀਂ ਵੀਰੇ ਆਪਾਂ ਐਵੇਂ ਤੈਨੂੰ ਉਹ ਨਹੀਂ ਪਤਾ ਹੈ, ਬਹੁਤ ਚੰਗੇ ਮੈਂ ਮੂੰਹ ਵੀ।
ਬੈਕ ਸਾਈਡ ਤੋਂ ਪੈਠ ਪੁੜਾ ਦੇਖ ਸਕਦੇ ਹੋ, ਗੋਲ ਆ, ਬੋਡੀ ਸਟਰਕਚਰ ਚੰਗਾ ਜੀ।
ਹਾਂ
ਬਾਕੀ ਜਿਹੜਾ ਚਮੜੀ 'ਚ ਲਚਕੀਲਾਪਨ ਬਹੁਤ ਆ ਜੀ, ਆਮ ਕਰਕੇ ਜਦੋਂ ਤੁਸੀਂ,
ਪਿੱਠ ਪੂਰਾ ਬਹੁਤ ਆ ਬਾਈ, ਪਾਲਣ ਵਾਲਾ ਜਿਹਨੇ ਮਈਆਂ ਮੂੰਹਾਂ 'ਚ ਰੱਖਣਾ ਉਹਨੂੰ ਬਹੁਤ ਚੰਗਾ ਵਾ, ਮਈਆਂ ਕ੍ਰੋਸਿੰਗ ਕਰਦਾ ਵਾ, ਪਰ ਛੱਡਿਆ ਨਹੀਂ ਹਜੇ, ਟੱਪਦਾ ਜ਼ਰੂਰ ਹੈ।
ਸਹੀ ਗੱਲ ਆ ਜੀ, ਉਹਨਾਂ ਲਈ ਬਹੁਤ ਚੰਗਾ। ਬਾਕੀ ਵੀਰੇ ਜਦੋਂ ਆਪਾਂ ਮੇਲਿਆਂ ਵਗੈਰਾ 'ਚ ਜਾਂਦੇ ਆ, ਉਹ ਚਮੜੀ ਦਾ ਲਚਕੀਲਾਪਨ ਬਹੁਤ ਵੇਂਹਦੇ ਹੁੰਦੇ ਆ, ਇਹ ਚੀਜ਼ ਨੋਟ ਹੁੰਦੀ ਹੁੰਦੀ ਹੈ।
ਹਾਂ ਵੀਰੇ।
ਤੇ ਇਹ 'ਚ ਕਰਮ ਵਾਲੀ ਪਤਲੀ ਚਮੜੀ ਹੈ ਜੀ, ਚੰਗਾ ਕੱਦ ਕਾਠ, 16-17 ਮਹੀਨੇ ਉਮਰ ਆ, ਦੰਦੋਂ ਅਜੇ ਖੀਰਾ। ਇਹਦੀ ਡਿਮਾਂਡ ਵੀਰੇ ਫਿਰ?
ਵੀਰੇ 35 ਚ ਮਾਨਤਾਨ ਕਰ ਦਾਂਗੇ।
35,000 ਤੋਂ ਜੀ।
ਹਾਂ ਜੀ।
ਠੀਕ ਹੈ ਜੀ, 35,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਤੇ ਇੱਕ ਨੀਲੀ ਰਾਵੀ ਦਾ ਵੀ ਕੱਟਾ ਬਾਈ ਕੋਲ, ਇਹਦੀ ਕਿੰਨੀ ਉਮਰ ਆ ਜੀ?
ਵੀਰੇ 11 ਮਹੀਨਿਆਂ ਦਾ।
11 ਮਹੀਨੇ ਉਮਰ ਆ, ਠੀਕ ਆ।
ਹਾਂ
ਇਹਦਾ ਮਦਰ ਮਿਲਕ ਰਿਕਾਰਡ ਪਤਾ ਜੀ?
ਵੀਰੇ ਰੋਡਿਆਂ ਤੋਂ ਲਿਆ ਆਪਾਂ, ਆਪਣੀ ਸਕੀਰੀ ਉਹ ਬਾਹਰ ਚੱਲ ਗਏ, ਉਹ ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਜੇ ਕੱਟਾ ਹੋਇਆ ਕੱਟੀ ਜ਼ਰੂਰ ਦੇ ਕੇ ਜਾਇਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ
ਚੈੱਕ ਕਰ ਸਕਦੇ ਹੋ, ਨਿਸ਼ਾਨੀਆਂ ਵੀਰੇ ਸਾਰੀਆਂ ਪੂਰੀਆਂ ਕਰਦਾ।
ਸਾਰੀਆਂ ਪ੍ਰੋਪਰ ਆ ਵੀਰੇ।
ਬਾਕੀ ਰੋਡਿਆਂ ਵਾਲੀ ਬਲੱਡ ਲਾਈਨ ਦਾ ਜੀ ਬੱਚਾ, ਕੋਈ ਮਾੜੀ ਧੀੜੀ ਗੱਲ ਨਹੀਂ ਗੀ।
ਹਾਂ ਪਿੱਠ ਪੁੱਠ ਪੁੜਾ ਬਹੁਤ ਚੰਗਾ ਬਾਈ।
ਪੰਜੇ ਨਿਸ਼ਾਨੀਆਂ ਪੂਰੀਆਂ ਜੀ, ਚੈੱਕ ਕਰ ਸਕਦੇ ਹੋ। ਬਾਕੀ ਧਾਰੀ ਵੀ ਥੋੜੀ ਜਿਹੀ ਟੇਢੀ ਆ, ਅੱਖਾਂ 'ਚ ਵੀ ਚਿੱਟੋ ਆ। ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਜ਼ਿਆਦਾ ਸਮਝ ਆ।
ਹਾਂ ਉਹਨਾਂ ਨੂੰ ਬਈ ਬਾਹਲਾ ਪਤਾ ਆਪਣਾ, ਮੈਂ ਤਾਂ ਕਹੀਏ ਜੀ ਹਨਾ।
ਸਹੀ ਗੱਲ ਆ, ਸਮਝ ਜ਼ਿਆਦਾ ਉਹਨਾਂ ਨੂੰ ਜੀ, ਪਰਖ ਉਹਨਾਂ ਨੇ ਆਪ ਹੀ ਕਰ ਲੈਣੀ ਆ ਕਿਹੜੇ ਸੀਮਨ ਦਾ।
ਹਾਂ
ਪਰ ਬਾਈ ਕਹਿੰਦਾ ਹੈ ਤਾਂ ਰੋਡਿਆਂ ਵਾਲੀ ਲਾਈਨ ਦਾ ਤੇ ਪਰ ਪ੍ਰੋਪਰ ਨੇਮ ਨਹੀਂ ਪਤਾ ਗਾ। ਇਹਦੀ ਡਿਮਾਂਡ ਵੀਰੇ?
ਇਹ 15,000 ਚ ਮਾਨਤਾਨ ਕਰ ਦਾਂਗੇ ਬਈ, ਹੋਰ ਵੀ 1500 ਕਰ ਦਾਂਗੇ, ਹੋਰ ਦੱਸ, ਉਹ 32 ਦਾ ਦੇ ਦਾਂਗੇ ਵੱਡਾ ਯਾਰ।
ਜੇ ਜੋੜਾ ਲੈ ਜੇ ਕੱਟਿਆਂ ਦਾ ਕੋਈ? ਠੀਕ ਹੈ ਜੀ, ਠੀਕ ਆ। 15,000 ਰੁਪਏ ਚ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।